ਹਾਂਜੀ ਭਰਾ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਅੱਜ ਦਿਖਾਉਂਦੇ ਟਰੈਕਟਰ ਤਲਵੰਡੀ ਸਾਬੋ ਤੇ ਚਾਰ ਪੰਜ ਟਰੈਕਟਰ ਦਿਖਾਵਾਂਗੇ ਤੇ ਬਾਕੀ ਕਰਾਉਂਦੇ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਹੋ ਠੀਕ ਹੋ?
ਹਾਂਜੀ, ਤੇ ਟਰੈਕਟਰਾਂ ਦੇ ਬਾਰੇ ਜਾਣਕਾਰੀ ਦਿਓ ਤੇ ਕੀ ਡਿਮਾਂਡ ਕੀ?
2009 ਮਾਡਲ ਆ।
ਠੀਕ ਹੈ ਜੀ।
36 30 ਪਲੱਸ।
ਠੀਕ ਹੈ, ਤੇ ਟਾਇਰਾਂ ਦੀ ਗੱਲ ਕਰੀਏ ਹੁਣ?
2 ਸਪੀਡ। ਅੱਧੇ ਟਾਇਰ ਆ।
ਹਾਂਜੀ।
ਟਰੈਕਟਰ ਸਾਰਾ ਓਰੀਜਨਲ ਆ, ਕੱਲੇ ਮਗਰਾੜ ਪੇਂਟ ਆ ਟਰੈਕਟਰ ਦੇ।
ਠੀਕ।
25 ਤੋਂ 30 ਹਜ਼ਾਰ ਦਾ ਟਰੈਕਟਰ ਦੇ ਆ ਐਕਸਟਰਾ ਸਮਾਨ ਲੱਗਿਆ।
ਠੀਕ ਹੈ।
ਇੰਜਨ ਗੇਅਰ ਦਾ ਪੂਰਾ ਚੰਗਾ।
ਠੀਕ।
ਨਹੀਂ, ਹਾਲੈਂਡ ਦੇ ਆਵਾਜ਼ ਹੁੰਦੀ ਆ, ਜਮਾ ਸਾਇਲੈਂਟ ਆ।
ਠੀਕ ਹੈ ਜੀ।
ਪਿਛਲੇ ਹਿੱਸੇ ਦਾ।
ਠੀਕ।
ਨਹੀਂ, ਇਹਨਾਂ ਦੇ ਆਵਾਜ਼ ਹੁੰਦੀ ਆ ਲਗਭਗ ਚਾਰ ਚਫੇਰੋਂ ਕੈਮਰਾ ਮਰਾ ਦੇ, ਸਾਰਾ ਓਰੀਜਨਲ ਆ। ਸ਼ੋਅ ਸ਼ੂ ਦਾ ਜਿੱਥੋਂ ਕੋਈ ਮਾੜਾ ਮੋਟਾ ਲਿਆ ਰੰਗ ਤਾਂ ਲਿਆ ਹੀ ਆ, ਉਹ ਗੱਲ ਨਹੀਂ ਕੋਈ ਕਲਾਕਾਰੀ ਹੋਊ।
ਠੀਕ।
ਜਿਹੜੀ ਚੀਜ਼ ਉਹ ਦੱਸ ਕੇ ਦੇਵਾਂਗੇ।
ਕਿਤੋਂ ਰੰਗ ਪੇਂਟ ਤਾਂ ਨਹੀਂ?
ਨਹੀਂ, ਮਗਰਾੜ ਕੱਲੇ ਪੇਂਟ ਆ।
ਠੀਕ।
ਬਾਕੀ ਸਾਰਾ ਓਰੀਜਨਲ ਆ।
ਠੀਕ। ਮਗਰਲੇ 16 ਟਾਇਰ ਆ।
16 ਟਾਇਰਾਂ 'ਚ ਹੀ ਆਉਂਦਾ ਇਹ।
ਠੀਕ।
ਹਰਿਆਣਾ ਨੰਬਰ ਆ, ਐਨਓਸੀ ਇਹਦੀ ਮਿਲਣੀ ਨਹੀਂ।
ਐਨਓਸੀ ਮਿਲਦੀ?
ਐਫੀਡੇਵਿਟ ਤੇ ਦੇਵਾਂਗੇ ਆਪਾਂ।
ਐਫੀਡੇਵਿਟ, ਠੀਕ ਹੈ।
ਹਾਂਜੀ।
ਤੇ ਹੁਣ ਡਿਮਾਂਡ ਦੀ ਗੱਲ ਕਰੀਏ।
2009 ਮਾਡਲ, 3,55,000 ਰੁਪਏ ਡਿਮਾਂਡ ਆ।
ਠੀਕ।
ਬਾਕੀ ਮਾਣ ਤਾਨ ਖੁੱਲਾ ਹੋਊਗਾ।
ਖੁੱਲਾ ਮਾਣ ਤਾਨ ਹੋ ਜਾਊਗਾ ਬਾਈ ਕਹਿੰਦਾ।
ਹਾਂ।
ਤੇ ਅੱਗੇ ਆ ਗਿਆ ਸਵਰਾਜ 855 FE।
2013/14।
ਠੀਕ।
ਕੈਮਰਾ ਬਣਾ ਦੇ, ਸਾਰਾ ਟਰੈਕਟਰ ਇਹ ਨਾਲ ਆ, ਸ਼ੋਅ ਸ਼ੂ ਦਾ ਸਾਰਾ ਲਗਭਗ।
ਠੀਕ ਹੈ।
ਟੌਪ ਮਾਡਲ ਹੈ ਡੀਟੀ।
ਹਾਂਜੀ।
ਜਮਾ ਨਵੇਂ ਟਾਇਰ ਆ।
ਹਾਂ, ਠੀਕ ਹੈ ਬਾਈ।
ਬਿੱਲ ਕਟਵਾ ਕੇ ਦੇਵਾਂਗੇ।
ਠੀਕ।
ਸਾਰਾ ਜੈਨੂਅਨ ਹੈ।
ਠੀਕ। ਤੇ ਰੰਗ ਪੇਂਟ ਦੇ ਇਹਦੇ?
ਟੋਟਲ ਲਗਭਗ 98% ਓਰੀਜਨਲ ਹੈ ਵੀਰੇ। ਕੀ ਕਹਿਣਾ, ਕੋਈ 1-2% ਥੱਲੇ ਬਾਡੀ ਤੇ ਟੱਚਿੰਗ ਹੋਵੇ ਏਸੀ ਉਸੀ ਦੀ।
ਠੀਕ।
ਰੰਗ ਰੁੰਗਿਆ ਲੈ ਜਾਂਦਾ, ਬਾਕੀ ਸਾਰਾ ਓਰੀਜਨਲ ਆ।
ਤੇ ਇਹਦੇ ਚਲਾਈ ਦੀ ਗੱਲ ਕਰੀਏ ਹੁਣ?
ਬਾਈ, ਇੰਜਨ ਗੇਅਰ ਰੁਪਈਏ ਦਾ ਰੁਪਈਆ।
ਠੀਕ।
ਬਾਕੀ ਆਪਣੇ ਕੋਲੇ ਬੰਦਾ ਆਵੇ, ਆ ਕੇ ਜਿਵੇਂ ਮਰਜ਼ੀ ਆਪਦੀ ਫੁੱਲ ਤਸੱਲੀ ਕਰੇ।
ਠੀਕ।
ਫੇਰ ਟਰੈਕਟਰ ਲੈ ਕੇ ਜਾਵੇ।
ਠੀਕ ਹੈ।
ਕਾਗਜ਼ਾਂ ਦੀ ਮੇਰੀ ਜ਼ਿੰਮੇਵਾਰੀ ਹੈ, ਟਰੈਕਟਰ ਦੀ ਕਸਟਮਰ ਦੀ ਜ਼ਿੰਮੇਵਾਰੀ, ਆਪਦਾ ਫੁੱਲ ਟਰਾਈ ਮਾਰ ਕੇ ਚੈੱਕ ਕਰਕੇ ਲੈ ਕੇ ਜਾਓ।
ਬਾਈ ਕਹਿੰਦਾ ਫੁੱਲ ਕਾਗਜ਼ਾਂ ਦੀ ਜਾਣ ਹੈਗੀ ਆ। ਤੇ ਹੁਣ ਇਹਦੇ ਡਿਮਾਂਡ ਤੇ ਗੱਲ ਤੇ ਮਾਡਲ ਦੀ ਗੱਲ ਕਰੀਏ।
14 ਮਾਡਲ, 4,60,000 ਰੁਪਏ ਡਿਮਾਂਡ ਆ।
ਠੀਕ।
ਇਹਦਾ ਰੇਟ ਆਪਾਂ ਦੇਈਏ ਜਾਂ ਦੇਵਾਂਗੇ ਜਿਹੜਾ ਕੋਈ ਦੇ ਹੀ ਨਹੀਂ ਸਕਦਾ ਯਾਰ।
ਠੀਕ।
ਵੀਡੀਓ ਰੇਟ ਤਾਂ ਨਹੀਂ ਦੱਸਣਾ, ਪਰ ਰੇਟ ਆਪਾਂ ਇਹ ਜਿਹਾ ਦੇਵਾਂਗੇ ਜਿਹੜਾ ਕੋਈ ਦੇ ਹੀ ਨਹੀਂ ਸਕਦਾ।
ਠੀਕ ਹੈ।
ਐਨਓਸੀ ਲੈ ਕੇ ਦੇਵਾਂਗੇ, ਹਰਿਆਣਾ ਨੰਬਰ ਆ।
ਠੀਕ ਹੈ।
744।
744 ਆ ਗਿਆ, FE Swaraj.
2014 model ਆ।
ਠੀਕ ਹੈ ਜੀ।
ਸਾਰਾ ਓਰੀਜਨਲ ਆ।
ਹਾਂਜੀ।
ਕਿਰਲੋਸਕਰ ਇੰਜਨ ਆ।
ਠੀਕ।
ਅਗਲੇ ਟਾਇਰ 80 ਤੋਂ 85 ਪੈਸੇ।
ਠੀਕ। ਤੇ ਮਗਰਲੀ?
ਮਗਰਲੇ ਟਾਇਰ ਜਮਾ ਨਵੇਂ।
ਠੀਕ।
ਜੇਕੇ ਸ਼੍ਰੇਸ਼ਟ 43-44 ਹਜ਼ਾਰ ਦੀ ਜੋੜੀ ਆ, ਬਿੱਲ ਕਟਵਾ ਕੇ ਦੇਵਾਂਗੇ।
ਠੀਕ।
ਹੈਵੀ ਹੁੱਕਲ ਲੱਗਿਆ ਸਿਸਟਮ।
ਹੈਵੀ ਹੁੱਕਲ।
ਬ੍ਰੇਕਾਂ ਤੇਲ ਆ, ਡਬਲ ਕਲੱਚ ਆ, ਰਿਵਰਸ ਪੀਟੀਓ ਆ। ਇਹ ਵੀ ਲਗਭਗ ਸਾਰਾ ਓਰੀਜਨਲ ਹੀ ਆ ਟੋਟਲੀ।
ਠੀਕ ਹੈ।
ਇਹ ਵੀ ਹਰਿਆਣਾ ਨੰਬਰ ਆ।
HR ਆ ਗਿਆ।
ਐਨਓਸੀ ਇਹਦੀ ਵੀ ਲੈ ਕੇ ਦੇਵਾਂਗੇ।
ਠੀਕ।
ਲੋਨ ਫਾਈਨੈਂਸ ਵੀ ਹੋ ਜੂ, ਪੁਰਾਣਾ ਵੀ ਵਿੱਚ ਕੱਟਿਆ ਜਾਊਗਾ।
ਠੀਕ ਹੈ। ਹੁਣ ਤੇ ਹਾਂਜੀ।
2014 ਮਾਡਲ ਆ। 3,60,000 ਰੁਪਏ ਡਿਮਾਂਡ ਆ।
ਠੀਕ ਹੈ।
ਬਾਕੀ ਮੌਕੇ ਤੇ ਮਾਣ ਤਾਨ ਹੋ ਜਾਊਗਾ। 750।
750 ਆ ਗਿਆ ਸੋਨਾਲੀਕਾ।
2008 ਮਾਡਲ ਆ।
ਠੀਕ ਹੈ।
ਕੰਡੀਸ਼ਨ ਹੈ ਟਰੈਕਟਰ ਦੀ 14-15 ਮਾਡਲ ਵਰਗੀ। ਅਰੇ ਮਾਂ ਤੇ ਨਾ ਕੈਮਰਾ ਮਰਾ।
14 15 ਠੀਕ।
ਅਰੇ ਮਾਂ ਤੇ।
ਸਾਰਾ ਓਰੀਜਨਲ ਆ।
ਕੰਡੀਸ਼ਨ ਚੈੱਕ ਕਰ ਲਓ। ਇਹ ਪੰਜਾਬ ਨੰਬਰ ਆ ਗਿਆ ਕਿ ਹਰਿਆਣਾ?
ਨੰਬਰ ਹਰਿਆਣਾ।
ਠੀਕ।
ਟਾਇਰ ਜਮਾ ਚਾਰੇ ਨਵੇਂ ਆ।
ਠੀਕ।
ਮਗਰਾੜ ਮਗਰੂੜ ਐ ਨਹੀਂ ਵੀ ਕਿਤੋਂ ਗਲੇ ਹੋਣਗੇ, ਉਹ ਸਾਰੇ ਸ਼ੀਸ਼ੇ ਵਰਗੇ ਪਏ ਆ। ਡਬਲ ਡਿਸਟ੍ਰੀਬਿਊਟਰ ਆ।
ਬਾਈ ਕਹਿੰਦਾ ਪੂਰੀ ਤਸੱਲੀ ਕਰਕੇ ਲੈ ਜਾਓ ਆਪਣੀ।
ਪੂਰੀ ਤਸੱਲੀ ਕਰਕੇ ਲੈ ਜਾਓ, ਇੰਜਨ ਗੇਅਰ ਦਾ ਪੂਰਾ ਚੰਗਾ।
ਮੌਕੇ ਤੇ ਹੋਰ ਵੀ ਮਾਣ ਤਾਨ ਹੋ ਜੂਗਾ।
ਮੌਕੇ ਤੇ ਮਾਣ ਤਾਨ, ਬੰਦੇ ਨੂੰ ਆਪਾਂ ਨਿਰਾਸ਼ ਨਹੀਂ ਹੋਣ ਦਿੰਦੇ, ਟਰੈਕਟਰ ਦੇ ਕੇ ਤੋਰਾਂਗੇ। ਆ ਸਾਰਾ ਨਾ ਕੈਮਰਾ ਮਾਰ ਦੇ, ਸਾਰਾ ਓਰੀਜਨਲ ਆ।
ਠੀਕ।
ਕੋਈ ਪਾਲਸ ਨਹੀਂ ਵੱਜੀ, ਕੋਈ ਡੀਜ਼ਲ ਨਹੀਂ ਵੱਜਿਆ, ਜਿੰਨੀ ਹੈਗੀ ਹੈ ਸਾਰੀ ਨਾਲ ਦੀ ਚਮਕ ਹੈ, ਜਿਵੇਂ ਟਰੈਕਟਰ ਓਰੀਜਨਲ ਦੀ।
ਠੀਕ।
2008 ਮਾਡਲ ਆ।
ਹਾਂਜੀ।
ਨੰਬਰ ਹਰਿਆਣਾ।
ਠੀਕ।
ਡਿਮਾਂਡ 2,87,000 ਆ।
ਠੀਕ ਹੈ।
ਮਾਣ ਤਾਨ ਖੁੱਲਾ ਹੋਊਗਾ।
ਪੂਰਾ ਖੁੱਲਾ।
ਪੂਰਾ ਖੁੱਲਾ ਮਾਣ ਤਾਨ ਹੋਊਗਾ।
ਤੇ ਫਾਰਮ ਟਰੈਕ 60 ਆ ਗਿਆ।
ਅੱਗੇ ਫਾਰਮ ਟਰੈਕ 60। Super Max full top model ਆ।
ਠੀਕ।
ਅਗਲੇ ਟਾਇਰ ਆ 70 ਤੋਂ 75 ਪੈਸੇ, 750 16 ਦੇ।
ਮਗਰ?
ਪਿਛਲੇ ਟਾਇਰ ਜਮਾ ਨਵੇਂ ਆ।
ਠੀਕ।
ਰਿੰਮਾਂ ਰੁੰਮਾਂ ਦਾ, ਮਗਰਾੜਾਂ ਮਗਰੂੜਾਂ ਦਾ ਐਨ ਸਾਰਾ ਓਰੀਜਨਲ ਟਰੈਕਟਰ ਆ। ਸ਼ੋਅ ਤੇ ਹਲਕੀ ਫੁਲਕੀ ਟੱਚਿੰਗ ਹੈਗੀ, ਆਪਾਂ ਦੱਸ ਕੇ ਦਿੰਨੇ ਆ।
ਠੀਕ।
ਹੁੱਕ ਹੱਕ ਵੀ ਬਈ ਹੈਵੀ ਲੱਗੀ ਆ, ਡਬਲ ਡਿਸਟ੍ਰੀਬਿਊਟਰ, ਤੇਲ ਬ੍ਰੇਕ, ਰਿਵਰਸ PTO।
ਠੀਕ।
ਫੁੱਲ ਟੌਪ ਮਾਡਲ ਆ ਇਹ।
ਕਿਤੇ ਇਹ ਵੀ ਰੰਗ ਪੇਂਟ ਹੋਇਆ ਨਹੀਂ?
ਸ਼ੋਅ ਤੇ ਹਲਕੀ ਫੁਲਕੀ ਟੱਚਿੰਗ ਹੈਗੀ ਆ, ਬਾਕੀ ਟੋਟਲ ਓਰੀਜਨਲ ਆ।
ਠੀਕ।
ਥੱਲੋਂ ਬਾਡੀ ਲਾਈਨ ਦਾ, ਰਿੰਮਾਂ ਦਾ, ਮਗਰਾੜਾਂ ਦਾ ਸਾਰਾ ਓਰੀਜਨਲ ਆ।
ਠੀਕ। ਤੇ ਮਾਡਲ ਤੇ ਡਿਮਾਂਡ ਦੀ ਗੱਲ?
12 ਮਾਡਲ ਆ, 3,85,000 ਰੁਪਏ ਡਿਮਾਂਡ ਆ।
ਠੀਕ।
ਨੰਬਰ ਇਹ ਵੀ ਹਰਿਆਣਾ, NOC ਇਹਦੀ ਵੀ ਆਪਾਂ ਲੈ ਕੇ ਦੇਵਾਂਗੇ।
ਠੀਕ।
ਅੱਗੇ ਸੋਨਾਲੀਕਾ 35।
ਸੋਨਾਲੀਕਾ 35।
2007 ਮਾਡਲ ਆ।
ਠੀਕ ਹੈ।
ਡਬਲ ਕਲੱਚ, ਗਰਾਊਂਡ PTO।
ਠੀਕ।
ਗੇਅਰਾਂ 'ਚ ਪੁੱਠਾ ਵੀ ਘੁਮਾਉਂਦਾ, ਸਿੱਧਾ ਵੀ, ਗੇਅਰਾਂ 'ਚ ਚੱਲਦਾ।
ਗੇਅਰਾਂ ਤੇ ਚੱਲਦਾ। ਠੀਕ।
ਪੰਜਾਬ ਨੰਬਰ ਆ।
ਹਾਂਜੀ। ਚੱਲ। ਤੇ ਟਾਇਰਾਂ ਦੀ ਗੱਲ?
70 ਤੋਂ 75 ਪੈਸੇ ਟਾਇਰ ਹੈ।
ਠੀਕ।
ਸਾਰਾ ਓਰੀਜਨਲ ਆ, ਪੰਜਾਬ ਨੰਬਰ ਆ।
ਪੰਜਾਬ ਨੰਬਰ ਆ ਗਿਆ ਇਹ।
ਪੰਜਾਬ ਨੰਬਰ ਆ, ਮਗਰਾੜ ਟਰੈਕਟਰ ਦੇ ਚੇਂਜ ਆ, ਦੱਸ ਨਹੀਂ ਸਕਦਾ ਕੋਈ।
ਹਾਂਜੀ।
ਪਰ ਆਪਾਂ ਕਹਿ ਕੇ ਦੇਵਾਂਗੇ, ਛੇ ਚੀਰੀ ਆ।
ਛੇ ਚੀਰੀ ਆ ਗਿਆ।
ਜਿੰਨਾ ਹੈਗਾ ਬਾਈ ਓਰੀਜਨਲ ਆ ਸਾਰਾ।
ਠੀਕ।
ਪੂਰਾ ਚੰਗਾ ਟਰੈਕਟਰ ਆ, ਰੇਟ ਘੱਟ ਰੇਟ ਦਾ।
ਠੀਕ।
ਨੰਬਰ ਪੰਜਾਬ ਲੁਧਿਆਣੇ ਦਾ ਨੰਬਰ ਆ। ਬਾਕੀ ਆ ਸ਼ੋਅ ਸ਼ੂ ਦਾ ਨਾ ਸਾਰਾ ਓਰੀਜਨਲ ਆ।
ਓਰੀਜਨਲ ਹੀ ਪਿਆ ਪੂਰਾ ਕੋਕਾ।
ਇਧਰ ਆ ਇੰਜਨ ਉਂਜਨ ਦੇ ਮਰਾ ਕੈਮਰਾ, ਐਨ ਪੂਰਾ ਚੰਗਾ ਟਰੈਕਟਰ ਪਿਆ, ਫੁੱਲ ਨਵਾਂ।
ਠੀਕ।
ਕਲੱਚ ਖੁੱਲਿਆ ਨਹੀਂ ਹਜੇ, ਨਟ ਦਿਖਾ ਦੇ, ਕੋਈ ਕਲਾਕਾਰੀ ਨਹੀਂ, ਖੁੱਲਿਆ ਨਹੀਂ ਹਜੇ।
ਠੀਕ। ਤੇ ਹੁਣ ਡਿਮਾਂਡ ਦੀ ਗੱਲ ਕਰੀਏ?
2007 ਮਾਡਲ ਆ।
ਠੀਕ।
ਇਹਦੀ ਡਿਮਾਂਡ ਹੀ ਆਪਾਂ 2.5 ਲੱਖ ਰੱਖੀ ਆ।
2.5 ਲੱਖ।
ਆਪਾਂ 2.5 2.5 ਲੱਖ ਦੇ ਵੈਸੇ ਵੇਚੇ ਵੀ ਹੋਏ ਆ ਹਰਿਆਣਾ ਨੰਬਰ।
ਹਾਂਜੀ।
ਪਰ ਇਹਦਾ ਫੁੱਲ ਮਾਣ ਤਾਣ ਕਰਾਂਗੇ ਇਹ ਚੋਂ।
ਫੁੱਲ ਮਾਣ ਤਾਣ।
ਹਾਂ।
ਤੇ ਹੁਣ ਬਾਈ ਆਪਣਾ ਨੰਬਰ ਬੋਲ ਦਿਓ ਇੱਕ ਵਾਰੀ।
97299 39981।
ਠੀਕ, ਧੰਨਵਾਦ ਬਾਈ।
ਧੰਨਵਾਦ।